ਤੁਹਾਨੂੰ ਕਿਹੜੀ ਕਿਹੜੀ ਸਮੱਸਿਆ ਜਿਹੜੀ ਹੈਗੀ ਹੈ ਫੇਸ ਕਰਨੀ ਪੈਂਦੀ ਹੈ, ਕਿਉਂਕਿ ਇਹ ਏਸ਼ੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਹੈਗਾ?
ਸਰ, ਮੇਨ ਸਮੱਸਿਆ ਸਾਡੀਆਂ ਇੱਥੇ ਹੈਗੀਆਂ ਪਾਣੀ ਦੀਆਂ, ਬਾਥਰੂਮ, ਲੈਟਰਿੰਗ ਤੇ ਫੈਸਿਲਿਟੀਆਂ ਬਿਲਕੁਲ, ਕਿਉਂਕਿ ਇੱਥੇ ਏਸ਼ੀਆ ਦੇ ਬਿਗੇਸਟ ਹੋਣ ਕਰਕੇ ਇੱਥੇ ਯੂਪੀ, ਹਰਿਆਣਾ, ਪੰਜਾਬ ਤੋਂ ਬਹੁਤ ਕਸਟਮਰ ਇੱਥੇ ਆਉਂਦੇ ਆ, ਜਿਨ੍ਹਾਂ 'ਚ ਲੇਡੀਜ਼ ਵੀ ਹੁੰਦੀਆਂ, ਬੱਚੇ ਵੀ ਹੁੰਦੇ ਆ। ਇੰਨੀ ਗਰਮੀ ਪੈਣ ਦੇ ਬਾਵਜੂਦ ਇੱਥੇ ਪਾਣੀ ਦਾ ਕੋਈ ਫੈਸਿਲਿਟੀ ਨਹੀਂ ਹੈ।
ਇਹ ਹਾਈ ਕੋਰਟ ਦੇ ਵਿੱਚ ਵੀ ਤੁਹਾਡਾ ਮਤਲਬ ਕੀ ਹੈ?
ਹਾਂ, ਹਾਈ ਕੋਰਟ ਤੋਂ ਸਾਨੂੰ ਡਾਇਰੈਕਸ਼ਨਾਂ ਨੇ ਇਹਨਾਂ ਨੂੰ, ਕਾਰਪੋਰੇਸ਼ਨ ਨੂੰ, ਵੀ ਇਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਣ, ਲੇਕਿਨ ਇਹਨਾਂ ਨੇ ਕੋਈ ਫੈਸਿਲਿਟੀ ਨਹੀਂ ਦਿੱਤੀ। 3 ਸਾਲ ਪਹਿਲਾਂ ਹਾਈ ਕੋਰਟ ਦੇ ਆਰਡਰ ਹੋਏ ਸੀ ਜੀ। ਪਹਿਲਾਂ ਮੈਂ ਦੱਸ ਚੁੱਕਿਆ ਜਦੋਂ ਕਿ ਸਾਨੂੰ ਪਾਣੀ ਦੀ ਹੈ, ਕਿਉਂਕਿ ਮੇਨ ਪ੍ਰੋਬਲਮਸ ਇਹ ਨੇ, ਪਾਣੀ ਹੋ ਗਿਆ, ਬੈਠਣਾ ਉੱਠਣਾ ਠੀਕ ਨਹੀਂ ਹੈ ਸਾਰਾ। ਸਾਨੂੰ ਨਾ ਕੋਈ ਟੈਂਟ ਲਾਉਣ ਦਿੰਦੇ ਆ, ਨਾ ਕੋਈ ਸਾਨੂੰ ਹੋਰ ਫੈਸਿਲਿਟੀ ਦਿੰਦੇ ਆ, ਜਿਵੇਂ ਕਿ ਸਾਨੂੰ ਹਾਈ ਕੋਰਟ ਤੋਂ ਆਰਡਰ ਹੋਏ ਨੇ ਵੀ ਇਹਨਾਂ ਨੂੰ ਸਾਰਾ ਸਿਸਟਮ ਨਾਲ ਦਿੱਤਾ ਜਾਵੇ।
ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਏਸ਼ੀਆ ਦੇ ਸਭ ਤੋਂ ਵੱਡੇ ਕਾਰ ਬਾਜ਼ਾਰ ਦੇ ਵਿੱਚ ਮੈਂ ਖੜਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਜਿਹੜੀ ਹੈਗੀ ਇੱਥੇ ਸੇਲ ਪਰਚੇਸ ਕੀਤੀ ਜਾਂਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਵੀਕ ਦੇ ਇੱਕ ਦਿਨ, ਸੰਡੇ ਵਾਲੇ ਦਿਨ ਜਿਹੜਾ ਹੈਗਾ ਕਾਰ ਬਾਜ਼ਾਰ ਇੱਥੇ ਲੱਗਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਰੀਸੈਂਟਲੀ ਜਿਹੜੇ ਹੈਗੇ ਇੱਥੇ ਚੁਣਾਵ ਵੀ ਕੀਤੇ ਗਏ ਸੀਗੇ ਤੇ ਪ੍ਰਧਾਨ ਵੀ ਇੱਥੇ ਬਣੇ ਨੇ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ। ਸਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੋਂ ਪਹਿਲਾਂ।
Thank you, thank you, thank
ਤੁਹਾਨੂੰ ਕਿਹੜੀ ਕਿਹੜੀ ਸਮੱਸਿਆ ਜਿਹੜੀ ਹੈਗੀ ਹੈ ਫੇਸ ਕਰਨੀ ਪੈਂਦੀ ਹੈ, ਕਿਉਂਕਿ ਇਹ ਏਸ਼ੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਹੈਗਾ?
ਸਰ, ਮੇਨ ਸਮੱਸਿਆ ਸਾਡੀਆਂ ਇੱਥੇ ਹੈਗੀਆਂ ਪਾਣੀ ਦੀਆਂ, ਬਾਥਰੂਮ, ਲੈਟਰਿੰਗ ਤੇ ਫੈਸਿਲਿਟੀਆਂ ਬਿਲਕੁਲ, ਕਿਉਂਕਿ ਇੱਥੇ ਏਸ਼ੀਆ ਦੇ ਬਿਗੇਸਟ ਹੋਣ ਕਰਕੇ ਇੱਥੇ ਯੂਪੀ, ਹਰਿਆਣਾ, ਪੰਜਾਬ ਤੋਂ ਬਹੁਤ ਕਸਟਮਰ ਇੱਥੇ ਆਉਂਦੇ ਆ, ਜਿਨ੍ਹਾਂ 'ਚ ਲੇਡੀਜ਼ ਵੀ ਹੁੰਦੀਆਂ, ਬੱਚੇ ਵੀ ਹੁੰਦੇ ਆ। ਇੰਨੀ ਗਰਮੀ ਪੈਣ ਦੇ ਬਾਵਜੂਦ ਇੱਥੇ ਪਾਣੀ ਦਾ ਕੋਈ ਫੈਸਿਲਿਟੀ ਨਹੀਂ ਹੈ ਤੇ ਉਹਦੇ ਕਰਕੇ ਸਾਨੂੰ ਇਹਨਾਂ ਨੂੰ ਕਈ ਵਾਰੀ ਅਗਾਹ ਕੀਤਾ ਗਿਆ, ਪਰ ਕੋਈ ਇਹਨਾਂ ਦੀ ਸਾਡੀ ਸੁਣਵਾਈ ਨਹੀਂ ਹੋਈ।
ਤੇ ਇਸ ਨੂੰ ਲੈ ਕੇ ਤੁਸੀਂ ਕਿਸੇ ਨੂੰ ਕੰਪਲੇਂਟ ਕੀਤੀ, ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਜਾਂ ਨਗਰ ਨਿਗਮ ਨੂੰ?
ਹਾਂ, ਸਾਡੇ ਜਿਹੜੇ ਪਹਿਲੇ ਚੱਲ ਰਹੀ ਸੀ ਕਮੇਟੀ, ਉਹਨੇ ਕੀਤੀ ਹੈ, ਹੁਣ ਮੈਂ ਇਹਨੂੰ ਅੱਗੇ ਪਰਸਿਊ ਕਰਾਂਗਾ।
ਇਹ ਹਾਈ ਕੋਰਟ ਦੇ ਵਿੱਚ ਵੀ ਤੁਹਾਡਾ ਮਤਲਬ ਕੀ ਹੈ?
ਹਾਂ, ਹਾਈ ਕੋਰਟ ਤੋਂ ਸਾਨੂੰ ਡਾਇਰੈਕਸ਼ਨਾਂ ਨੇ ਇਹਨਾਂ ਨੂੰ, ਕਾਰਪੋਰੇਸ਼ਨ ਨੂੰ, ਵੀ ਇਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਣ, ਲੇਕਿਨ ਇਹਨਾਂ ਨੇ ਕੋਈ ਫੈਸਿਲਿਟੀ ਨਹੀਂ ਦਿੱਤੀ। 3 ਸਾਲ ਪਹਿਲਾਂ ਹਾਈ ਕੋਰਟ ਦੇ ਆਰਡਰ ਹੋਏ ਸੀ।
ਕਿੰਨੀ ਫੀਸ ਤੁਸੀਂ ਜਿਹੜੀ ਹੈਗੀ ਇੱਥੇ ਦੀ ਪੇ ਕਰਦੇ ਹੋ?
ਅਸੀਂ ਪਰ ਕਾਰ ਬਾਜ਼ਾਰ 8260 ਰੁਪਏ ਅਸੀਂ ਪੇ ਕਰਦੇ ਹਾਂ, ਜਿਹਦੇ ਸਾਨੂੰ 10 ਗੱਡੀਆਂ ਦੀ ਪਰਮਿਸ਼ਨ ਹੈ, ਤੇ ਜਦੋਂ ਕਿ ਉਹ ਸਾਡਾ ਉਹਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ ਤੇ ਫੀਸ ਸਾਡੇ ਲਈ ਬਹੁਤ ਜ਼ਿਆਦਾ ਹੈ। ਇਹਨੂੰ ਵੀ ਅਸੀਂ ਐਡਮਿਨਿਸਟ੍ਰੇਸ਼ਨ ਮਿਲ ਕੇ ਰਿਡਿਊਸ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਤੁਹਾਨੂੰ ਜਿਹੜੀ ਮੁੱਖ ਸਮੱਸਿਆ ਕਿਹੜੀ ਹੈਗੀ ਹੈ, ਜਿਹੜੀ ਤੁਹਾਨੂੰ ਮਤਲਬ ਜ਼ਰੂਰੀ, ਬਹੁਤ ਜ਼ਿਆਦਾ ਜਲਦ ਜ਼ਰੂਰੀ ਚਾਹੀਦੀ ਹੈਗੀ ਹੈ?
ਜ਼ਰੂਰੀ ਤਾਂ ਇਹ ਹੈ ਜੀ, ਦੇਖੋ, ਇੱਕ ਤਾਂ ਕਸਟਮਰ ਜਦੋਂ ਆਉਂਦਾ ਉਹਨੂੰ ਪਾਰਕਿੰਗ ਦੀ ਹੈ। ਤੁਸੀਂ ਪਹਿਲਾਂ ਮੈਂ ਦੱਸ ਚੁੱਕਿਆ ਜਦੋਂ ਕਿ ਸਾਨੂੰ ਪਾਣੀ ਦੀ ਹੈ, ਕਿਉਂਕਿ ਮੇਨ ਪ੍ਰੋਬਲਮਸ ਇਹ ਨੇ, ਪਾਣੀ ਹੋ ਗਿਆ, ਬੈਠਣਾ ਉੱਠਣਾ ਠੀਕ ਨਹੀਂ ਹੈ ਸਾਰਾ। ਸਾਨੂੰ ਨਾ ਕੋਈ ਟੈਂਟ ਲਾਉਣ ਦਿੰਦੇ ਆ, ਨਾ ਕੋਈ ਸਾਨੂੰ ਹੋਰ ਫੈਸਿਲਿਟੀ ਦਿੰਦੇ ਆ, ਜਿਵੇਂ ਕਿ ਸਾਨੂੰ ਹਾਈ ਕੋਰਟ ਤੋਂ ਆਰਡਰ ਹੋਏ ਨੇ ਵੀ ਇਹਨਾਂ ਨੂੰ ਸਾਰਾ ਸਿਸਟਮ ਨਾਲ ਦਿੱਤਾ ਜਾਵੇ।
ਚਾਹੁੰਦੇ ਕੀ ਹੋ? ਵਾਸ਼ਰੂਮ ਦੀ ਵੀ ਤੁਸੀਂ ਦੱਸ ਰਹੇ।
ਹਾਂ, ਵਾਸ਼ਰੂਮ ਦਾ ਪਿੱਛੇ ਸਾਨੂੰ ਇਹਨਾਂ ਨੇ ਕੁਝ ਕਿਹਾ ਨਾ ਕੀਤਾ ਹੈ, ਉਸ ਦਾ ਹਾਲੇ ਤੱਕ ਕੋਈ ਚੱਲਿਆ ਨਹੀਂਗਾ ਕੰਮ। ਤੇ ਉਹਨਾਂ ਅੱਗੇ ਦੇਖੋ ਆਉਣ ਵਾਲੇ ਸਮੇਂ 'ਚ ਕੀ ਕਹਿੰਦੇ ਆ।
ਤਾਂ ਇਹ ਸੀ ਕਿ ਸਾਡੇ ਨਾਲ ਕਾਰ ਬਾਜ਼ਾਰ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਇੱਥੇ ਜਿਹੜਾ ਹੈਗਾ ਕਾਰ ਬਾਜ਼ਾਰ ਦੇ ਵਿੱਚ ਸ਼ੈਲਟਰ ਪਾ ਕੇ ਦਿੱਤਾ ਜਾਵੇ ਤਾਂ ਕਿ ਉਹ ਬੈਠ ਸਕੇ। ਬੈਠਣ ਨੂੰ ਮਤਲਬ ਕਿ ਇਹਨਾਂ ਨੂੰ ਥਾਂ ਨਹੀਂ ਹੈਗੀ, ਕੁਝ ਬੈਠ ਨਹੀਂ ਸਕਦੇ। ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਇਹਨਾਂ ਦਾ ਵਾਸ਼ਰੂਮ ਦੀ ਜਿਹੜੀ ਹੈਗੀ ਇਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਇੱਥੇ ਫੇਸ ਕਰਨੀ ਪੈਂਦੀ ਹੈ। ਤੇ ਤੁਹਾਨੂੰ ਇਸ ਦੇ ਨਾਲ ਨਾਲ ਦੱਸ ਦਈਏ ਕਿ ਇਹ ਬਿਗੇਸਟ ਕਾਰ ਬਾਜ਼ਾਰ ਹੈ, ਏਸ਼ੀਆ ਦਾ ਸਭ ਤੋਂ ਵੱਡਾ ਇਹ ਕਾਰ ਬਾਜ਼ਾਰ ਹੈਗਾ। ਇਹ ਮਨੀ ਮਾਜਰੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਕਾਰ ਬਾਜ਼ਾਰ ਲੱਗਦਾ ਹੈ, ਹਰ ਸੰਡੇ ਲੱਗਦਾ ਹੈ। ਚੰਡੀਗੜ੍ਹ ਤੋਂ ਦਾ ਅਨਮਿਊਟ ਦੇ ਲਈ ਮਨੀਸ਼ ਕੁਮਾਰ ਦੀ।